ਹਾਂਜੀ ਗੁਰੂ ਪਿਆਰਿਓ, ਅੱਜ ਆਪਾਂ ਗੱਲਬਾਤ ਕਰਾਂਗੇ ਪ੍ਰਭੂ ਨਾਲ ਮਿਲਾਪ। ਹਾਂਜੀ, ਪ੍ਰਭੂ ਨਾਲ ਕਿਸ ਤਰ੍ਹਾਂ ਮਿਲਾਪ ਹੋ ਸਕਦਾ ਹੈ, ਆਪਾਂ ਕਿਸ ਤਰ੍ਹਾਂ ਗੁਰੂ ਨਾਲ ਮਿਲ ਸਕਦੇ ਹਾਂ, ਆਪਾਂ ਨੂੰ ਕੀ ਯਤਨ ਕਰਨੇ ਚਾਹੀਦੇ ਹੈ ਜਿਹੜਾ ਕਿ ਸਾਡਾ ਇਸ ਸੰਸਾਰ ਵਿੱਚ ਆਇਆ ਹੋਇਆ ਸਫਲਾ ਹੋ ਜਾਵੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਸ ਸ਼ਬਦ ਅਨੁਸਾਰ ਜਿਹੜਾ ਕਿ ਅਸੀਂ ਪਰਮਾਤਮਾ ਨੂੰ ਪਾ ਲਈਏ। ਹਾਂਜੀ ਪਿਆਰਿਓ, ਜਿਹੜਾ ਮਨੁੱਖ ਦਾ ਸੰਸਾਰ ਵਿੱਚ ਆਉਣ ਦਾ ਉਦੇਸ਼ ਹੈ, ਉਹ ਪ੍ਰਭੂ ਮਿਲਾਪ ਲਈ ਯਤਨਸ਼ੀਲ ਹੋਣ ਦਾ। ਇਸੇ ਲਈ ਅਕਾਲ ਪੁਰਖ ਨੇ ਉਸ ਨੂੰ ਬੁੱਧੀ ਬਖਸ਼ੀ ਹੈ ਤਾਂ ਕਿ ਉਹ ਨਾਮ ਬਾਣੀ ਸਿਮਰਨ ਕਰਕੇ ਅਕਾਲ ਪੁਰਖ ਵਿੱਚ ਲੀਨ ਹੋ ਸਕੇ। ਆਪਣਾ ਕਾਰ ਵਿਹਾਰ, ਜੀਵਨ ਕਿਰਿਆ ਇਸੇ ਉਦੇਸ਼ ਨੂੰ ਮੁੱਖ ਰੱਖ ਕੇ ਕਰੇ ਅਤੇ ਹਰ ਵੇਲੇ ਪ੍ਰਭੂ ਮਿਲਾਪ ਲਈ ਤਿਆਰ ਰਹੇ। ਮਨੁੱਖ ਇਸ ਦੇ ਉਲਟ ਦੁਨਿਆਵੀ ਸਰੀਰਕ ਵਿਸ਼ੇ ਵਿਕਾਰਾਂ ਵਿੱਚ ਗਲਤਾਨ ਹੋ ਕਾਮ, ਕ੍ਰੋਧ, ਲੋਭ, ਹੰਕਾਰ, ਇਹਨਾਂ ਸਭ ਚੀਜ਼ਾਂ ਦੇ ਵੱਸ ਪੈ ਗਿਆ ਭਾਈ। ਆਪਣਾ ਉਦੇਸ਼ ਭੁੱਲ ਹੀ ਗਿਆ ਕਿ ਮੈਂ ਇਸ ਦੁਨੀਆ ਤੇ ਕਰਨ ਕੀ ਆਇਆ, ਮੇਰਾ ਮੁੱਢਲਾ ਕੰਮ ਕੀ ਹੈ ਜਿਹੜਾ ਮੈਂ ਕਰਨਾ। ਉਹ ਮਾਇਆ ਦੇ ਹਨੇਰੇ ਵਿੱਚ ਆਪਣੀ ਸਿਆਣਪ ਅਨੁਸਾਰ ਇਸ ਸ੍ਰਿਸ਼ਟੀ ਦੇ ਇਲਾਹੀ ਸੱਚ ਨੂੰ ਲੱਭਣ ਦੀ ਅਸਫਲ ਕੋਸ਼ਿਸ਼ ਕਰ ਰਿਹਾ। ਉਹ ਭੁੱਲ ਜਾਂਦਾ ਹੈ ਉਸ ਦੇ ਅੰਦਰ ਹੀ ਵਿਆਪਕ ਅਕਾਲ ਪੁਰਖ ਦੀ ਇਲਾਹੀ ਜੋਤ ਹੈ, ਜਿਸ ਨੂੰ ਅਕਲ ਰਾਹੀਂ ਨਹੀਂ, ਪ੍ਰੇਮ ਰਾਹੀਂ ਅਨੁਭਵ ਕੀਤਾ ਜਾ ਸਕਦਾ। ਜਿਹੜਾ ਪ੍ਰਭੂ ਮਿਲਾਪ ਆ ਨਾ, ਉਹ ਆਪਣੇ ਅੰਦਰ ਹੀ ਹੈ। ਜਿਹੜੀ ਰੱਬ ਦੀ ਜੋਤ ਆ ਪਿਆਰਿਓ, ਉਹ ਆਪਣੇ ਅੰਦਰ ਹੈ। ਜੇ ਆਪਣੀ ਆਤਮਾ ਜਿੰਨੀ ਉੱਚੀ ਉੱਚੀ ਸੁੱਚੀ ਹੈ, ਪੰਜ ਵਿਸ਼ੇ ਵਿਕਾਰਾਂ ਤੋਂ ਮੁਕਤ ਆ, ਆਪਾਂ ਪਰਮਾਤਮਾ ਦੇ ਨਾਮ ਚ ਲੀਨ ਆ ਤੇ ਆਪਾਂ ਪਰਮਾਤਮਾ ਨੂੰ ਪਾ ਲਿਆ। ਇਸ ਸੰਸਾਰ ਵਿੱਚ ਜਿਤਨੇ ਵੀ ਇਨਸਾਨ ਆਉਂਦੇ ਹੈ, ਉਹਨਾਂ ਵਿੱਚੋਂ ਬੇਸ਼ੁਮਾਰ ਹੈ ਜਿਹੜੇ ਪਦਾਰਥਵਾਦੀ ਹੁੰਦੇ, ਜੋ ਦੁਨੀਆ ਵਿੱਚ ਆ ਕੇ ਸਰੀਰਕ ਸੁੱਖਾਂ ਦੀ ਪੂਰਤੀ ਲਈ ਆਪਣੀ ਸਾਰੀ ਅਕਲ, ਆਪਣੀ ਸਾਰੀ ਸ਼ਕਤੀ, ਸਾਰਾ ਜੀਵਨ ਇਹਨਾਂ ਕੰਮਾਂ ਤੇ ਹੀ ਲਾਈ ਜਾਂਦੇ ਆ, ਜੋ ਕਿ ਅਜਾਈਂ ਹੀ ਸਾਰਾ ਜੀਵਨ ਜਾਂਦਾ ਇਹਨਾਂ ਕੰਮਾਂ ਦੇ ਵਿੱਚ ਹੀ। ਇਹਨਾਂ ਵਿੱਚੋਂ ਕੁਝ ਗਿਣਤੀ ਕਰਤਾਰ ਦੀ ਕੁਦਰਤੀ ਅਥਵਾ ਉਸ ਦੀ ਰਚਨਾ ਦੀ ਖੋਜ ਵਿੱਚ ਲੱਗੀ ਰਹਿੰਦੀ ਹੈ। ਉਹ ਇਹ ਇਨਸਾਨ ਦੀ ਮਾਦਾ ਦੀ ਖੋਜ ਕਰਕੇ ਸੱਚ ਲੱਭਣ ਦੀ ਕੋਸ਼ਿਸ਼ ਕਰਦੇ ਆ, ਜਿਨ੍ਹਾਂ ਨੂੰ ਸਾਇੰਸਦਾਨ ਕਿਹਾ ਜਾਂਦਾ। ਪ੍ਰਭੂ ਜੋ ਅਦ੍ਰਿਸ਼ਟ ਹੈ ਤੇ ਆਕਾਰ ਰਹਿਤ ਹੈ, ਮਾਦਾ ਦੀ ਖੋਜ ਵਿੱਚੋਂ ਨਹੀਂ ਲੱਭਿਆ ਜਾ ਸਕਦਾ। ਇਹ ਆਪਣੀ ਅਕਲ ਰਾਹੀਂ ਮਾਦਾ ਦੀ ਖੋਜ ਨਾਲ ਪਦਾਰਥ ਦੇ ਮੂਲ ਕਣਾਂ ਨਾਲ ਜੋੜ ਤੋੜ ਕਰਕੇ ਨਵੀਆਂ ਖੋਜਾਂ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਨ। ਇਹ ਅਕਾਲ ਪੁਰਖ ਦੇ ਕੁਦਰਤੀ ਨਿਯਮਾਂ ਵਿੱਚ ਦਖਲ ਅੰਦਾਜ਼ੀ ਕਰਦੀਆਂ ਤੇ ਸਿੱਟੇ ਵਜੋਂ ਮਨੁੱਖ ਜਾਤੀ ਲਈ ਹਾਨੀਕਾਰਕ ਤੇ ਖਤਰਨਾਕ ਸਿੱਧ ਹੁੰਦੀਆਂ ਹਨ। ਪਰਮਾਣੂ ਬੰਬ ਇਹਨਾਂ ਖੋਜਾਂ ਦਾ ਹੀ ਇੱਕ ਖਤਰਨਾਕ ਨਮੂਨਾ ਹੈ, ਜੋ ਅੱਜ ਇਨਸਾਨ ਦੀ ਤਬਾਹੀ ਦਾ ਸਭ ਤੋਂ ਵੱਡਾ ਡਰ ਸਾਬਤ ਹੋ ਰਿਹਾ। ਇੱਥੇ ਹੀ ਬਸ ਨਹੀਂ, ਅੱਜ ਇਨਸਾਨ ਨੇ ਆਪਣੀ ਖੋਜ ਦੇ ਰਾਹੀਂ ਜੈਵਿਕ ਰਸਾਇਣਿਕ ਹਥਿਆਰਾਂ ਤੋਂ ਲੈ ਕੇ ਮਨੁੱਖ ਤੱਕ ਬਣਾਉਣ ਦੀ ਕੋਸ਼ਿਸ਼ ਵਿੱਚ ਕੁਦਰਤ ਦੇ ਸੰਤੁਲਨ ਨੂੰ ਵਿਗਾੜ ਕੇ ਆਪਣੇ ਹੀ ਨੁਕਸਾਨ ਦਾ ਬੀਜ ਬੋ ਲਿਆ।
ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਫਰਮਾਉਂਦੇ ਹਨ, ਜੇ ਕੋਈ ਮਨੁੱਖ ਅਤੀ ਛੋਟਾ ਪਰਮਾਣੂ ਬਣ ਕੇ ਅਕਸ਼ ਤੱਕ ਸਾਰੇ ਦੀਪਾਂ, ਲੋਕਾਂ ਤੇ ਪਹਾੜਾਂ ਉੱਪਰ ਅੱਖ ਦੇ ਕੇ ਇੱਕ ਫੌਰ ਵਿੱਚ ਹੀ ਹੋ ਹੋ ਆਵੇ, ਤਾਂ ਵੀ ਉਸ ਦਾ ਜੀਵਨ ਕਿਸੇ ਬ੍ਰਹਮ ਗਿਆਨੀ ਦੇ ਉਪਦੇਸ਼ ਤੋਂ ਬਿਨਾਂ ਸਫਲ ਨਹੀਂ ਹੋ ਸਕਦਾ ਅਤੇ ਉਸ ਨੂੰ ਸੱਚ ਦੀ ਪ੍ਰਾਪਤੀ ਨਹੀਂ ਹੋ ਸਕਦੀ। ਕਿੰਨੀ ਕੋਸ਼ਿਸ਼ ਕਰ ਲਈ। ਪਰਮਾਣੂ ਪਰਜੰਤ ਆਕਾਸ਼ ਹੈ ਦੀਪ ਲੋ ਸਿਖੰਡਨ ਹੈ, ਗਛੇਨ ਨੈਣ ਭਾਰੇਨ ਨਾਨਕ ਬਿਨਾ ਸਾਧੂ ਨਾ ਸਿੱਧਤੇ। ਕੁਝ ਇਨਸਾਨ ਐਸੇ ਵੀ ਹਨ ਜੋ ਆਪਣੀ ਅਕਲ ਦੀ ਫਿਲਾਸਫੀ ਨਾਲ ਕੁਦਰਤ ਦੇ ਕਾਦਰ ਅਥਵਾ ਅਕਾਲ ਪੁਰਖ, ਜੋ ਦ੍ਰਿਸ਼ਟ ਅਦ੍ਰਿਸ਼ਟ ਹੈ ਤੇ ਨਿਰੰਕਾਰ ਹੈ, ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹੈ। ਉਹ ਸਾਰੀਆਂ ਫਿਲਾਸਫੀਆਂ ਤੇ ਧਰਮ ਦੀਆਂ ਕਿਤਾਬਾਂ, ਗ੍ਰੰਥਾਂ, ਵੇਦਾਂ, ਸ਼ਾਸਤਰਾਂ ਅਧਿਐਨ ਕਰਕੇ ਆਪਣੀਆਂ ਮਨੋਘੜਤ ਫਿਲਾਸਫੀਆਂ ਫਿਲਾਸਫੀਆਂ ਵਿੱਚ ਹੀ ਮਗਨ ਰਹਿੰਦੇ ਆ ਤੇ ਆਪਣਾ ਜੀਵਨ ਵਿਅਰਥ ਹੀ ਗਵਾ ਲੈਂਦੇ ਆ, ਕਿਉਂਕਿ ਅਕਾਲ ਪੁਰਖ ਕਦੇ ਵੀ ਅਕਲ ਦਾ ਵਿਸ਼ਾ ਨਹੀਂ ਰਿਹਾ ਹੈ। ਪਿਆਰਿਓ, ਅਕਾਲ ਪੁਰਖ ਹੈ ਜਿਹੜਾ, ਆਪਾਂ ਉਹਨੂੰ ਇਸ ਤਰ੍ਹਾਂ ਪ੍ਰਾਪਤ ਨਹੀਂ ਕਰ ਸਕਦੇ। ਪੜ੍ਹ ਪੜ੍ਹ ਪੰਡਤ ਵੇਦ ਵਖਾਨਿਆ ਮਾਇਆ ਮੋਹ ਸੁਆਏ। ਇਨਸਾਨ ਦੀ ਇੱਕ ਸ਼੍ਰੇਣੀ ਇਹੋ ਜਿਹੀ ਵੀ ਹੈ ਜੋ ਆਪਣੀ ਹਉਮੈ ਦੇ ਅਧੀਨ ਕੀਤੇ ਕਰਮ ਕਾਂਡਾਂ ਨਾਲ ਰਿੱਧੀਆਂ ਸਿੱਧੀਆਂ ਤੋਂ ਪ੍ਰਾਪਤ ਕੀਤੀਆਂ ਤਾਕਤਾਂ ਰਾਹੀਂ ਪ੍ਰਭੂ ਦੀ ਪ੍ਰਾਪਤੀ ਕਰਨਾ ਚਾਹੁੰਦੀ। ਇਸ ਸ਼੍ਰੇਣੀ ਦੇ ਮਨੁੱਖ ਕਰਮ ਕਾਂਡਾਂ ਲਈ ਵਰਤ, ਮੌਨ, ਹੋਰ ਕਈ ਨੇਮ ਕਰਦੇ ਆ। ਤੀਰਥਾਂ ਦੀ ਯਾਤਰਾ ਕਰਦੇ ਆ, ਨੰਗੇ ਕਰਪਾਤੀ ਭਾਂਡਿਆਂ ਨੂੰ ਹੱਥ ਵਿੱਚ ਲੈ ਕੇ ਖਾਣਾ ਖਾਂਦੇ ਆ, ਰਹਿੰਦੇ ਆ, ਕਈ ਮੜ੍ਹੀ ਮਸਾਨਾਂ, ਕਬਰਾਂ ਦੇ ਹੂਰਾਂ ਬੁੱਤ ਪੂਜਦੇ ਰਹਿੰਦੇ ਆ। ਦੇਵੀ ਦੇਵਤਿਆਂ ਨੂੰ ਇਨਸਾਨਾਂ ਤੇ ਜਾਨਵਰਾਂ ਦੀ ਬਲੀ ਵੀ ਦਿੰਦੇ ਆ। ਤੀਰਥਾਂ ਤੇ ਵਸਦੇ ਆ, ਸਿਰਾਂ ਤੇ ਆਰਾ ਚਿਰਾ ਕੇ ਮੁਕਤੀ ਦੀ ਆਸ਼ਾ ਰੱਖਦੇ ਹਨ। ਇਹਨਾਂ ਵਿੱਚੋਂ ਕਈ ਯੋਗ ਤੇ ਸਿੱਧ ਆਸਣ ਕਰਕੇ ਪ੍ਰਭੂ ਪ੍ਰਾਪਤੀ ਲੋਚਦੇ ਹਨ। ਨਿਉਲੀ ਕਰਮ ਕਰਦੇ ਆ, ਅੱਖਾਂ ਨੂੰ ਇੱਕ ਨੁਕਤੇ ਤੇ ਟਿਕਾ ਕੇ ਸਿੱਧੀ ਪ੍ਰਾਪਤ ਕਰਦੇ ਆ। ਖੱਟ ਕਰਮ ਤੇ ਸਿੱਧਾਂ ਦੀ ਚੁਰਾਸੀ ਦਾ ਆਸਣ ਕਰਦੇ ਹਨ। ਉਮਰ ਵਧਾ ਕੇ ਰਿੱਧੀਆਂ ਸਿੱਧੀਆਂ ਦੀਆਂ ਤਾਕਤਾਂ ਰਾਹੀਂ ਤੱਤਾਂ ਦਾ ਫੇਰ ਬਦਲ ਕਰਦੇ ਆ, ਆਪਣੇ ਸਰੀਰ ਦਾ ਵਜੂਦ ਬਦਲ ਲੈਂਦੇ ਆ। ਵਰ ਸ਼ਰਾਪ ਦੀਆਂ ਤਾਕਤਾਂ ਹੋਰ ਕਰਮਾਂ ਵਿੱਚ ਗਲਤਾਨ ਹੋ ਵਿਅਰਥ ਹੀ ਜੀਵਨ ਗਵਾ ਲੈਂਦੇ ਹਨ। ਮੋਨ ਭਇਓ ਕਰਪਾਤੀ ਰਹਿਓ, ਨੰਗਨ ਫਿਰਿਓ ਬਨ ਮਾਹੀ, ਤਟ ਤੀਰਥ ਸਭ ਧਰਤੀ ਭਰਮਿਓ, ਦੁਬਿਧਾ ਛੁਟਕੈ ਨਾਹੀ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਧਰਾਏ। ਮਨ ਕੀ ਮੈਲ ਨਾ ਉਤਰੈ, ਇਹ ਵਿਧੀ ਜੇ ਲੱਖ ਜਤਨ ਕਰਾਏ। ਕਨਕ ਕਾਮਨੀ ਹੈਵਰ ਗੈਵਰ ਬਹੁ ਬਿਧ ਦਾਨ ਦਤਾਰਾ, ਅੰਨ ਬਸਤਰ ਭੂਮ ਬਹੁ ਅਰਪੇ ਨਹਿ ਮਿਲਿਆ ਹਰ ਦੁਆਰਾ। ਪੂਜਾ ਅਰਚਾ ਬੰਦਨ ਡੰਡੌਤ ਖਟ ਕਰਮਾ ਰਤ ਅਰਹਤਾ, ਹਉ ਹਉ ਕਰਤ ਬੰਧਨ ਮਹਿ ਪਰਿਆ ਨਾ ਮਿਲਿਆ ਇਹ ਜੁਗਤਾ। ਜੋਗ ਸਿੱਧ ਆਸਨ ਚੌਰਾਸੀ ਇਹ ਵੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮੈ ਹਰ ਸਿਉ ਰੰਗ ਨਾ ਹਰ ਸਿਉ ਸੰਗ ਨਾ ਗੇਹਿਆ।
ਇਹਨਾਂ ਰਿੱਧੀਆਂ ਸਿੱਧੀਆਂ ਦੀਆਂ ਤਾਕਤਾਂ ਰਾਹੀਂ ਅਚਲ ਬਟਾਲੇ ਸਿੱਧਾਂ ਨੇ ਤੱਤਾਂ ਦਾ ਹੇਰ ਫੇਰ ਕਰਕੇ, ਰੂਪ ਬਦਲ ਕੇ ਗੁਰੂ ਨਾਨਕ ਦੇਵ ਜੀ ਨੂੰ ਬਹੁਤ ਡਰਾਉਣਾ ਚਾਹਿਆ, ਪਰੰਤੂ ਸਤਿਗੁਰੂ ਜੀ ਤੇ ਇਹਨਾਂ ਦਾ ਇੱਕ ਵੀ ਕਰਾਮਾਤ ਨਾ ਚੱਲੀ। ਗੁਰੂ ਜੀ ਨੇ ਇਹਨਾਂ ਦੇ ਨਾਟਕ ਦੇਖ ਕੇ ਮੁਸਕਰਾਉਂਦੇ ਰਹੇ। ਇਹ ਕਿਸ ਤਰ੍ਹਾਂ ਪ੍ਰਭੂ ਮਾਰਗ ਤੋਂ ਭੁੱਲ ਕੇ ਦ੍ਰਿਸ਼ਟਮਾਨ ਵਿੱਚ ਭਟਕਦੇ ਫਿਰਦੇ ਹਨ, ਇਸ ਬਾਰੇ ਭਾਈ ਗੁਰਦਾਸ ਦੀਆਂ ਵਾਰਾਂ ਦਾ ਵਰਣਨ ਆਉਂਦਾ। ਸਿੱਧ ਬੋਲਣ ਸਭ ਅਵਖਧੀਆ, ਤੰਤਰ ਮੰਤਰ ਕੀ ਧੁਨੋ ਚੜਾਈ। ਰੂਪ ਵਟਾਏ ਜੋਗੀਆ, ਸਿੰਘ ਬਾਘ ਬਹੁ ਚਲਿਤ ਦਿਖਾਈ। ਇੱਕ ਪਰ ਕਰ ਕੈ ਉਡਰਨ, ਪੰਖੀ ਜਿਵੈ ਰਹੇ ਲੀਲਾਈ। ਇਕਨਾ ਨਾਂਗ ਹੋਏ ਪੌਣ ਛੋੜਿਓ, ਇਕਨਾ ਵਰਖਾ ਅਗਨ ਵਸਾਈ। ਤਾਰੇ ਤੋਰੇ ਭਗਰ ਨਾਥ, ਇਕ ਚੜ੍ਹ ਮਿਰਗਾਨੀ ਜਲ ਤਰ ਜਾਈ। ਸਿੱਧਾ ਅੰਗਨ ਨਾ ਬੂਝੈ ਬੁਝਾਈ। ਭਾਵ ਸਿੱਧਾਂ ਨੇ ਤੰਤਰਾਂ ਮੰਤਰਾਂ ਦੀਆਂ ਧੁਨੀਆਂ ਲਾ ਕੇ ਬਹੁਤ ਸਾਂਗ ਰਚਾਏ, ਸ਼ੇਰ ਬਘਿਆੜ ਆਦਿ ਦਾ ਰੂਪ ਵਟਾ ਕੇ ਕੌਕ ਕੌਤਕ ਕੀਤੇ, ਪੰਛੀ ਬਣ ਕੇ ਆਕਾਸ਼ ਵਿੱਚ ਤਾਰੀਆਂ ਲਾਈਆਂ, ਸੱਪ ਬਣ ਕੇ ਫੁਕਾਰੇ ਮਾਰੇ। ਇੱਕ ਨੇ ਅੱਗ ਦੀ ਵਰਖਾ ਕੀਤੀ, ਇੱਕ ਨੇ ਤਾਰੇ ਤੋੜਨ ਲੱਗਾ, ਇੱਕ ਮਿਰਗਾਨੀਆਂ ਤੇ ਚੜ੍ਹ ਕੇ ਪਾਣੀ ਉੱਪਰ ਤਰਨ ਲੱਗਾ, ਪਰ ਇਹਨਾਂ ਵਿੱਚੋਂ ਕੋਈ ਵੀ ਗੁਰੂ ਨਾਨਕ ਦੇਵ ਜੀ ਨੂੰ ਵੱਸ ਨਾ ਕਰ ਸਕਿਆ। ਹਾਂਜੀ ਪਿਆਰਿਓ, ਹਉਮੈ ਅਧੀਨ ਕੀਤੇ ਗਏ ਕਰਮ ਕਾਂਡ ਤੇ ਯੋਗ ਸਿੱਧ ਆਸਨਾਂ ਤੋਂ ਪ੍ਰਭੂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਹ ਇਨਸਾਨ ਵਿਅਰਥ ਹੀ ਖੱਪ ਖਪਾ ਕੇ ਆਪਣੇ ਜੀਵਨ ਗਵਾ ਲੈਂਦੇ ਹਨ, ਕਿਉਂਕਿ ਅਕਾਲ ਪੁਰਖ ਤਾਂ ਪ੍ਰੇਮ ਦਾ ਵਿਸ਼ਾ ਹੈ। ਬਹੁਤ ਹੀ ਘੱਟ ਇਨਸਾਨ ਐਸੇ ਹਨ ਜੋ ਅਕਾਲ ਪੁਰਖ ਵਿੱਚ ਸ਼ਰਧਾ, ਵਿਸ਼ਵਾਸ ਤੇ ਪ੍ਰੇਮ ਰੱਖ ਕੇ ਉਸ ਵਿੱਚ ਲੀਨ ਹੋਣ ਵਾਸਤੇ ਯਤਨਸ਼ੀਲ ਰਹਿੰਦੇ ਹਨ। ਕੋਟਨ ਕੋਟਨ ਮੈਂ ਨਾਨਕ ਕੋਊ ਨਰਾਇਣ ਜਿਹੇ ਚਿੱਤ। ਜਿਨ੍ਹਾਂ ਪ੍ਰੇਮੀਆਂ ਵਿੱਚ ਜਿਤਨਾ ਜ਼ਿਆਦਾ ਪ੍ਰਭੂ ਤੇ ਸ਼ਰਧਾ, ਵਿਸ਼ਵਾਸ ਤੇ ਪਿਆਰ ਹੈ, ਪ੍ਰੇਮ ਹੈ, ਓਨਾ ਹੀ ਗੁਰਮਤਿ ਦੇ ਮਾਰਗ ਤੇ ਚੱਲ ਕੇ, ਨਾਮ ਜਪ ਕੇ, ਬਾਣੀ ਪੜ੍ਹ ਕੇ ਪ੍ਰਭੂ ਦੀ ਹਜ਼ੂਰੀ ਨੂੰ ਅੰਤਰ ਆਤਮੇ ਅਨੁਭਵ ਕਰਨਗੇ। ਉਹਨਾਂ ਵਿੱਚੋਂ ਕੋਈ ਹੀ ਵਿਰਲਾ ਭਾਗਾਂ ਵਾਲਾ ਹੁੰਦਾ ਜੋ ਵਾਹਿਗੁਰੂ ਦੀ ਬਖਸ਼ਿਸ਼ ਪ੍ਰਾਪਤ ਕਰਕੇ ਇਸ ਜਨਮ ਵਿੱਚ ਆਪਣੀ ਹਉਮੈ ਨੂੰ ਉੱਕਾ ਹੀ ਮਿਟਾ ਕੇ ਉਸ ਪ੍ਰਭੂ ਨੂੰ ਪ੍ਰਾਪਤ ਕਰ ਸਕਦਾ ਹੈ, ਉਸ ਵਿੱਚ ਜਿਹੜਾ ਲੀਨ ਹੋ ਜਾਂਦਾ ਹੈ। ਇਨਸਾਨ ਦਾ ਪ੍ਰਭੂ ਮਿਲਾਪ ਦਾ ਰਸਤਾ ਇੱਕ ਲਗਾਤਾਰ ਚੱਲਦੀ ਪ੍ਰਕਿਰਿਆ ਹੈ। ਇਸ ਪੌੜੀ ਤੇ ਚੜ੍ਹਦਿਆਂ ਇਨਸਾਨ ਕਈ ਜਨਮ ਲੈਂਦਾ। ਇਸ ਦੌਰਾਨ ਇਨਸਾਨ ਜਿਤਨਾ ਵੱਧ ਤੋਂ ਵੱਧ ਪ੍ਰਭੂ ਸਿਮਰਨ, ਪ੍ਰਭੂ ਦੀ ਹਜ਼ੂਰੀ ਸਮਝ ਕੇ ਆਪਣਾ ਆਪ ਮਿਟਾ ਦੇ, ਮਨ ਦੀ ਗਰੀਬੀ ਧਾਰਨ ਕਰ ਲਵੇ। ਵਿਸ਼ੇ ਵਿਕਾਰ, ਕਾਮ, ਕ੍ਰੋਧ, ਲੋਭ, ਹੰਕਾਰ, ਜਿਹੜਾ ਇਨਸਾਨ ਇਹਨਾਂ ਸਾਰੀਆਂ ਚੀਜ਼ਾਂ ਤੋਂ ਰਹਿਤ ਹੋ ਗਿਆ ਤੇ ਪ੍ਰਭੂ ਦੇ ਨਾਮ ਦਾ ਸਿਮਰਨ ਕਰਦਾ ਹੈ, ਪ੍ਰਭੂ ਨਾਲ ਜੁੜਿਆ ਹੋਇਆ, ਉਹ ਉਨੀ ਜਲਦੀ ਹੀ ਪ੍ਰਭੂ ਦੀ ਬਖਸ਼ਿਸ਼ ਪ੍ਰਾਪਤ ਕਰਕੇ ਉਸ ਵਿੱਚ ਲੀਨ ਹੋ ਜਾਂਦਾ ਹੈ। ਜਿਨ੍ਹਾਂ ਪ੍ਰੇਮੀਆਂ ਦੀ ਪਿਛਲੇ ਜਨਮਾਂ ਦੀ ਨਾਮ ਬਾਣੀ ਸਿਮਰਨ ਜਿੰਨੀ ਜ਼ਿਆਦਾ ਕਮਾਈ ਹੁੰਦੀ ਹੈ, ਉਨੀ ਜਲਦੀ ਉਹ ਇਸ ਜਨਮ ਵਿੱਚ ਅਧਿਆਤਮਿਕ ਰਸਤੇ ਤੇ ਚੱਲ ਕੇ, ਜ਼ਿਆਦਾ ਉਤਸ਼ਾਹ ਨਾਲ ਚੱਲ ਕੇ, ਤਨ ਮਨ ਤੇ ਧਨ ਪ੍ਰਭੂ ਨੂੰ ਸੌਂਪ ਕੇ ਉਸ ਦੇ ਹੁਕਮ ਵਿੱਚ ਚੱਲਦੇ ਆ, ਪ੍ਰਭੂ ਦੀ ਬਖਸ਼ਿਸ਼ ਪ੍ਰਾਪਤ ਕਰ ਲੈਂਦੇ ਆ, ਪ੍ਰਭੂ ਨੂੰ ਪ੍ਰਾਪਤ ਕਰ ਲੈਂਦੇ ਆ, ਉਸ ਵਿੱਚ ਲੀਨ ਹੋ ਸਕਦੇ ਹਨ। ਜਿਵੇਂ ਕਿ ਪਿਆਰਿਓ ਆਪਾਂ ਗੱਲ ਕੀਤੀ ਹੈ ਕਿ ਪਰਮਾਤਮਾ ਨੂੰ ਉਸ ਨੂੰ ਤਨ ਮਨ ਸੌਂਪ ਕੇ, ਆਪਣਾ ਆਪ ਸੌਂਪ ਕੇ, ਉਸ ਵਿੱਚ ਲੀਨ ਹੋ ਕੇ ਪਰਮਾਤਮਾ ਦੀ ਭਗਤੀ ਦੇ ਵਿੱਚ ਅਸੀਂ ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹਾਂ। ਪ੍ਰਭੂ ਦਾ ਮਿਲਾਪ ਕਿਵੇਂ ਹੁੰਦਾ ਹੈ, ਕਿਸ ਤਰ੍ਹਾਂ ਹੁੰਦਾ ਹੈ, ਸਾਨੂੰ ਵੀ ਕਿੱਦਾਂ ਮਹਿਸੂਸ ਹੋਊਗਾ, ਕਿਸ ਤਰ੍ਹਾਂ ਮਹਿਸੂਸ ਹੋਊਗਾ ਕਿ ਰੱਬ ਸਾਨੂੰ ਮਿਲ ਰਿਹਾ ਹੈ, ਰੱਬ ਸਾਨੂੰ ਆਪਦੇ ਵੱਲ ਖਿੱਚ ਰਿਹਾ। ਤੁਸੀਂ ਇਸ ਤਰ੍ਹਾਂ ਮਹਿਸੂਸ ਕਰੋਗੇ ਜਦੋਂ ਵੀ ਤੁਸੀਂ ਗੁਰਬਾਣੀ ਪੜ੍ਹਦੇ ਹੋ ਜਾਂ ਤੁਸੀਂ ਗੁਰੂ ਘਰ ਜਾਣਾ ਸ਼ੁਰੂ ਕਰ ਦਿੰਦੇ ਹੋ, ਤੁਹਾਡੀ ਆਤਮਾ ਗੁਰੂ ਨਾਲ ਜੁੜਨੀ ਸ਼ੁਰੂ ਹੋ ਜਾਂਦੀ ਆ। ਜਦੋਂ ਕਦੇ ਤੁਹਾਡੇ ਤੋਂ ਗੁਰੂ ਘਰ ਨਾ ਜਾਇਆ ਗਿਆ ਜਾਂ ਤੁਹਾਡੇ ਤੋਂ ਗੁਰਬਾਣੀ ਨਾ ਪੜ੍ਹੀ ਗਈ, ਨਿਤਨੇਮ ਨਾ ਪੜ੍ਹਿਆ ਗਿਆ, ਤੁਹਾਨੂੰ ਸਾਰਾ ਦਿਨ ਇੰਝ ਲੱਗੂਗਾ ਵੀ ਬਸ ਅੱਜ ਤਾਂ ਮੇਰਾ ਸਾਰਾ ਦਿਨ ਹੀ ਖਰਾਬ ਗਿਆ, ਮੈਂ ਨਾ ਗੁਰੂ ਘਰੇ ਗਿਆ, ਨਾ ਮੈਥੋਂ ਗੁਰਬਾਣੀ ਪੜ੍ਹੀ ਗਈ। ਬੰਦਾ ਸਾਰਾ ਦਿਨ ਸੋਚੀ ਜਾਂਦਾ ਤੇ ਸਾਰਾ ਦਿਨ ਹੀ ਉਹਨੂੰ ਇੰਝ ਹੀ ਲੱਗਦਾ ਵੀ ਮੇਰਾ ਤਾਂ ਦਿਨ ਹੀ ਖਰਾਬ ਗਿਆ ਅੱਜ। ਇਹ ਉਦੋਂ ਆਪਣੇ ਅੰਦਰੋਂ ਇੱਕ ਪਿਆਸ ਉੱਠਣ ਲੱਗ ਜਾਂਦੀ ਜਦੋਂ ਪ੍ਰਭੂ ਨਾਲ ਮਿਲਣਾ ਸ਼ੁਰੂ ਹੋ ਜਾਂਦਾ ਬੰਦਾ, ਆਪਣੀ ਆਤਮਾ ਪਰਮਾਤਮਾ 'ਚ ਲੀਨ ਹੋਣਾ ਸ਼ੁਰੂ ਕਰ ਦਿੰਦੀ ਆ। ਵਿਸ਼ੇ ਵਿਕਾਰ ਤਾਂ ਆਪਣੇ ਆਪ ਹੀ ਪਿੱਛੇ ਹਟਣੇ ਸ਼ੁਰੂ ਹੋ ਜਾਂਦੇ ਆ ਹੌਲੀ ਹੌਲੀ ਅਭਿਆਸ ਦੇ ਨਾਲ। ਜਦੋਂ ਆਪਾਂ ਗੁਰਬਾਣੀ ਦਾ ਅਭਿਆਸ ਕਰੀ ਜਾਂਦੇ ਆ, ਪ੍ਰਭੂ ਸਿਮਰਨ ਕਰੀ ਜਾਂਦੇ, ਇਹ ਨਹੀਂ ਵੀ ਕਈ ਭੈਣ ਭਰਾਵਾਂ ਨੂੰ ਨਹੀਂ, ਜਿਨ੍ਹਾਂ ਨੂੰ ਗੁਰਬਾਣੀ ਨਹੀਂ ਪੜ੍ਹਨੀ ਆਉਂਦੀ, ਉਹ ਪ੍ਰਭੂ ਸਿਮਰਨ ਕਰਦੇ, ਜੇ ਸਿਮਰਨ ਕਰਦੇ ਸਿਮਰਨ ਦੀ ਪਿਆਸ ਵੀ ਲੱਗੂ, ਜੇ ਗੁਰਬਾਣੀ ਪੜ੍ਹਦਾ ਤੈਨੂੰ ਗੁਰਬਾਣੀ ਦੀ ਪਿਆਸ ਵੀ ਲੱਗੂ, ਜੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਜਾਣ ਦੀ ਪਿਆਸ ਵੀ ਲੱਗੂ। ਪਿਆਸ ਬਣ ਜਾਂਦੀ ਹੈ ਅੰਦਰੋਂ, ਆਤਮਾ ਤੁਹਾਡੀ ਆਵਾਜ਼ ਦਿੰਦੀ ਆ ਵੀ ਅੱਜ ਤੂੰ ਆਹ ਕੰਮ ਨਹੀਂ ਕੀਤਾ, ਤੇ ਉਦੋਂ ਕੀ ਹੋਊਗਾ, ਆਤਮਾ ਵਿੱਚ ਪਰਮਾਤਮਾ, ਉਹ ਪਰਮਾਤਮਾ ਤੁਹਾਨੂੰ ਖਿੱਚਣ ਲੱਗ ਜੂ ਆਪਣੇ ਵੱਲ ਹੌਲੀ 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 ਹੌਲੀ। ਜਿਵੇਂ ਜਿਵੇਂ ਤੁਸੀਂ ਅਭਿਆਸ ਕਰਦੇ ਜਾਓਗੇ ਪ੍ਰਭੂ ਮਿਲਾਪ ਉਵੇਂ ਹੀ ਵੱਧਦਾ ਜਾਊਗਾ। ਜਿੰਨੀ ਤੁਹਾਡੀ ਭਗਤੀ ਹੋਊਗੀ ਓਨਾ ਹੀ ਪਰਮਾਤਮਾ ਤੁਹਾਡੇ ਨੇੜੇ ਹੋਊਗਾ, ਓਨੀਆਂ ਹੀ ਤੁਹਾਡੀਆਂ ਨੇੜੇ ਹੋ ਕੇ ਸੁਣੂਗਾ। ਪਹਿਲੀ ਗੱਲ ਤਾਂ ਇਹ ਹੁੰਦਾ ਵੀ ਜਿਹੜਾ ਬੰਦਾ ਗੁਰੂ ਨਾਲ ਜੁੜ ਗਿਆ ਉਹਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸਭ ਤਿਆਗ ਦਿੰਦਾ। ਉਹ ਆਪਦੀਆਂ ਮੰਨਤਾਵਾਂ ਤਾਂ ਮਨਾਉਂਦਾ ਹੀ ਨਹੀਂ, ਉਹ ਆਪ ਹੀ ਬਸ ਉਹਦੇ ਵਿੱਚ ਹੀ ਪਰਮਾਤਮਾ ਦੀ ਭਗਤੀ 'ਚ ਹੀ ਲੀਨ ਰਹਿੰਦਾ ਤੇ ਉਹਦੇ 'ਚ ਹੀ ਆਨੰਦ 'ਚ ਰਹਿੰਦਾ, ਉਹਦੀਆਂ ਖੁਸ਼ੀਆਂ 'ਚ ਰਹਿੰਦਾ। ਉਹ ਹੋਰ ਖੁਸ਼ੀਆਂ ਵੱਲ ਤਾਂ ਵੇਖਦਾ ਵੀ ਨਹੀਂ ਮੈਂ ਕੋਈ ਹੋਰ ਖੁਸ਼ੀਆਂ ਲੈਣੀ। ਬਸ ਉਹਨੂੰ ਤਾਂ ਇਹ ਹੁੰਦਾ ਵੀ ਮੇਰੇ ਤੋਂ ਪ੍ਰਭੂ ਨਾ ਵਿਸਰੇ, ਪ੍ਰਭੂ ਨਾਲ ਮੇਰਾ ਮਿਲਾਪ ਰਵੇ। ਬਸ ਉਹਨੂੰ ਹਰ ਨਾਮ, ਹਰ ਸਵਾਸ ਹਰੀ ਦਾ ਨਾਮ ਜਪਾਂ, ਸਵਾਸ ਸਵਾਸ ਬਸ ਮੈਨੂੰ ਪਰਮਾਤਮਾ ਯਾਦ ਰਵੇ, ਤੇ ਪਰਮਾਤਮਾ ਵੀ ਉਹਨੂੰ ਖਿੱਚ ਖਿੱਚ ਕੇ ਆਪਣੇ ਵੱਲ ਲੈ ਜਾਂਦਾ। ਤੁਸੀਂ ਇੱਕ ਗੱਲ ਹੋਰ ਨੋਟ ਕਰਿਓ, ਜਦੋਂ ਤੁਸੀਂ ਗੁਰਬਾਣੀ ਪੜ੍ਹਨ ਲੱਗ ਗਏ, ਪ੍ਰਭੂ ਦੀ ਤੁਹਾਡੇ ਤੇ ਇੰਨੀ ਕਿਰਪਾ ਹੋਣੀ ਹੈ ਪਰਮਾਤਮਾ ਦੀ, ਜਦੋਂ ਤੁਹਾਡੀ ਆਤਮਾ ਸ਼ੁੱਧ ਹੋਣਾ ਸ਼ੁਰੂ ਕਰ ਦਿੰਦੀ ਹੈ, ਤੁਹਾਡਾ ਜਿਹੜਾ ਮਨ ਹੈ ਗੁਰੂ ਬਿਨਾਂ ਮਿੰਟ ਵੀ ਨਹੀਂ ਲੱਗਦਾ, ਗੁਰਬਾਣੀ ਬਿਨਾਂ, ਤੇ ਤੁਸੀਂ ਗੁਰਬਾਣੀ ਤੁਹਾਡੇ ਅੰਦਰ ਆਪਣੇ ਆਪ ਹੀ ਚੱਲਣ ਲੱਗ ਜਾਂਦੀ ਆ। ਨਿਤਨੇਮ ਆਪਣੇ ਆਪ ਚੱਲੂ, ਸੁਖਮਨੀ ਸਾਹਿਬ ਪੜ੍ਹਦੇ ਆ ਆਪਣੇ ਆਪ ਚੱਲੂ। ਤੁਸੀਂ ਦੇਖਿਓ, ਇਹ ਤਜਰਬੇ ਆ ਜ਼ਿੰਦਗੀ ਦੇ। ਜਦੋਂ ਤੁਸੀਂ ਗੁਰਬਾਣੀ ਨਾਲ ਜੁੜ ਗਏ, ਕੰਠ ਹੋ ਜਾਂਦੀਆਂ ਗੁਰਬਾਣੀਆਂ, ਫਿਰ ਜਦੋਂ ਤੁਹਾਨੂੰ ਰਾਤ ਨੂੰ ਸੁੱਤੇ ਪਿਆ ਜਾਗ ਆਊ ਤਾਂ ਵੀ ਤੁਹਾਨੂੰ ਆਪਦਾ ਅੰਦਰ ਗੁਰਬਾਣੀ ਚੱਲਦੀ ਸੁਣੂਗੀ। ਜੇ ਕੋਈ ਪ੍ਰਭੂ ਦਾ ਸਿਮਰਨ ਕਰਦਾ ਤਾਂ ਵਾਹਿਗੁਰੂ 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 ਦੀ ਆਵਾਜ਼ ਆਊਗੀ। ਜੇ ਕੋਈ ਗੁਰਬਾਣੀ ਪੜ੍ਹਦਾ ਤਾਂ ਉਹਦੇ ਅੰਦਰ ਗੁਰਬਾਣੀ ਪੜ੍ਹੀ ਜਾਂਦੇ ਹੋਵੋਗੇ, ਤੁਹਾਡੀ ਆਤਮਾ ਜਿਹੜੀ ਹੈ ਉਧਰ ਜੁੜੀ ਹੋਊਗੀ। ਰਾਤ ਨੂੰ ਵੀ ਤੁਹਾਨੂੰ ਜਾਗ ਆਊ, ਤੁਸੀਂ ਸੁੱਤੇ ਪਏ ਉੱਠ ਕੇ ਦੇਖੋਗੇ ਵੀ ਮੇਰੇ ਅੰਦਰ ਗੁਰਬਾਣੀ ਚੱਲ ਰਹੀ ਹੈ। ਸੁਖਮਨੀ ਸਾਹਿਬ ਦਾ ਪਾਠ ਚੱਲ ਸਕਦਾ, ਜਪਜੀ ਸਾਹਿਬ ਪੜ੍ਹ ਸਕਦੇ ਹਾਂ, ਵਾਹਿਗੁਰੂ ਵਾਹਿਗੁਰੂ ਚੱਲ ਸਕਦਾ। ਇਹ ਫਿਰ ਕੀ ਹੁੰਦਾ, ਜਿਹੜੀ ਆਤਮਾ ਆਪਣੀ ਪਰਮਾਤਮਾ ਦੇ ਨਾਲ ਮਿਲ ਜਾਂਦੀ ਹੈ, ਇਸ ਤਰ੍ਹਾਂ ਪ੍ਰਭੂ ਮਿਲਾਪ ਹੋ ਜਾਂਦਾ ਵਾ। ਇਹਨੂੰ ਕਹਿੰਦੇ ਪ੍ਰਭੂ ਦਾ ਮਿਲਣਾ। ਪਰ ਪ੍ਰਭੂ ਕਿਥੇ ਸੌ ਚੋਂ ਇੱਕ ਬੰਦਾ ਕਰਮਾਂ ਵਾਲਾ ਹੁੰਦਾ ਜਿਹੜਾ ਪਰਮਾਤਮਾ ਦੇ ਇਸ ਮਿਲਾਪ ਨੂੰ ਪਾਉਂਦਾ, ਪਰਮਾਤਮਾ ਦੀ ਜਿਹਦੇ ਤੇ ਕਿਰਪਾ ਹੁੰਦੀ ਹੈ। ਕਿਰਪਾ ਫੇਰ ਹੀ ਹੋਣੀ ਹੈ ਜਦੋਂ ਆਪਾਂ ਉਹਦੇ ਬੰਨੀ ਜਾਵਾਂਗੇ, ਗੁਰਬਾਣੀ ਦੇ ਧਾਰਨੀ ਬਣਾਂਗੇ, ਨਿਤਨੇਮ ਕਰਾਂਗੇ, ਤੇ ਆਪੇ ਹੀ ਉਹ ਕਿਰਪਾ ਕਰਨੀ ਸ਼ੁਰੂ ਕਰ ਜੂਗਾ ਤੇ ਆਪਾਂ ਨੂੰ ਪਰਮਾਤਮਾ ਮਿਲ ਜਾਊਗਾ। ਤੇ ਇਸ ਤਰ੍ਹਾਂ ਆਪਾਂ ਨੂੰ ਪ੍ਰਭੂ ਦਾ ਮਿਲਾਪ ਹੁੰਦਾ ਪਿਆਰਿਓ।